ਹੈਲੋ ਜੀ, Sat SHREE AAKAL। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵਿਊ ਦੇ ਕੇ ਨਾ ਜਾਇਆ ਕਰੋ ਜੀ, ਤੇ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ, ਨਾਲੇ ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਤੁਹਾਨੂੰ ਸਾਡੀਆਂ। ਤੇ ਇੱਥੇ ਸਵੇਰ ਦਾ ਟਾਈਮ ਆ ਤੇ ਸਾਜਰੇ ਸਾਜਰੇ ਨਾ ਸਾਰੇ ਜਣੇ ਆਪੋ ਆਪਦੇ ਕੰਮ ਲੱਗੇ ਪਏ ਨੇ, ਕਿਉਂਕਿ ਤੁਹਾਨੂੰ ਵੀ ਪਤਾ ਦਿਨ 'ਚ ਧੁੱਪਾਂ ਬਹੁਤ ਜ਼ਿਆਦਾ ਹੋ ਜਾਂਦੀ ਆ ਹੁਣ, ਤੇ ਜਿਹੜਾ ਕੰਮ ਹਨਾ ਸਵੇਰੇ ਸਵੇਰੇ ਹੋ ਜਾਵੇ ਉਹ ਦਿਨ 'ਚ ਨਹੀਂ ਹੁੰਦਾ ਹੈਗਾ। ਆਥਣ ਸਵੇਰੇ ਇਹੀ ਟਾਈਮ ਹੁੰਦਾ ਬਸ ਕੰਮਾਂ ਦਾ, ਤੇ ਅਜੇ ਹਨਾ ਸਵੇਰੇ ਸਵੇਰੇ ਤਾਂ ਜੀਅ ਵੀ ਲੱਗਦਾ ਕੰਮ ਦੇ ਵਿੱਚ, ਇੱਕ ਸ਼ਾਮ ਨੂੰ ਜੀਅ ਲੱਗਦਾ, ਇੱਕ ਸਵੇਰੇ, ਤੇ ਦੁਪਹਿਰੇ ਕੰਮ ਕਰਨੇ ਥੋੜ੍ਹੇ ਜਿਹੇ ਔਖੇ ਹੋ ਜਾਂਦੇ ਨੇ ਹੁਣ ਜਿਹੜੇ ਹਿਸਾਬ ਨਾਲ ਧੁੱਪਾਂ ਪੈਣ ਲੱਗੀ। ਤੇ ਆਪਾਂ ਵੀ ਨਹਾ ਧੋ ਲਿਆ। ਮੈਂ ਚੱਲੀ ਸੀਗੀ ਕੁਟੀਆ ਦੇ ਵਿੱਚ ਮੱਥਾ ਟੇਕਣ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ ਹਨਾ। ਸਵੇਰ ਦੀ ਮਤਲਬ ਸਾਰੇ ਆਪੋ ਆਪਦੇ ਕੰਮ ਲੱਗੇ ਹੋਏ ਨੇ, ਮੈਂ ਤੁਹਾਨੂੰ ਦਿਖਾ ਦਾਂ, ਨਾਲੇ ਆਪਣਾ ਬਲੌਗ ਸਟਾਰਟ ਹੋ ਜਾਊਗਾ, ਬਾਕੀ ਦਿਨ 'ਚ ਜਦੋਂ ਬਣੂਗਾ ਦੇਖੀ ਜਾਊਗੀ ਹਨਾ। ਤੇ ਚਲੋ ਇਹ ਦਿਖਾਉਂਦੀ ਹਾਂ ਮੈਂ ਤੁਹਾਨੂੰ ਕੀ ਕੀ ਕੰਮ ਕਰਨ ਲੱਗੇ ਹੋਏ ਨੇ ਸਾਰੇ, ਤੇ ਬਣੇ ਰਹੋ ਬਲੌਗ ਦੇ ਨਾਲ ਜੀ।
ਲਓ ਜੀ, ਕੁਟੀਆ 'ਚ ਮੱਥਾ ਟੇਕ ਕੇ ਆ ਕੇ, ਝਾੜੂ ਲਾ ਕੇ ਆ ਕੇ ਫਿਰ ਮੈਂ ਲੱਗ ਗਈ ਸੀਗੀ ਆ ਕੇ ਗੋਹਾ ਚੱਕਣ। ਅਤੇ ਪਹਿਲਾਂ ਗੋਹਾ ਸੁੰਬਰ ਕੇ ਢੇਰੀਆਂ ਲਾ ਲਾਂਗੇ ਆਪਾਂ, ਨਾਲ ਦੀ ਨਾਲ ਪਾਣੀ ਪਿਲਾ ਦਾਂਗੇ ਪਸ਼ੂਆਂ ਨੂੰ, ਇਕੱਠੇ ਕੰਮ ਨਿਬੜ ਜਾਂਦਾ ਹੁੰਦਾ। ਅਤੇ ਮੈਂ ਅਤੇ ਸਹਿਜਪ੍ਰੀਤ ਹੀ ਗੋਹਾ ਚੱਕਾਂਗੇ। ਸਹਿਜਪ੍ਰੀਤ ਦਾ ਪਾਪਾ ਲੱਗਿਆ ਹੋਇਆ ਸੀਗਾ ਬਾਹਰ, ਉਹ ਬੇਲਾਂ ਦੀ ਸਫਾਈ ਕਰ ਰਿਹਾ ਸੀਗਾ, ਕਿਉਂਕਿ ਜੀ ਹੁਣ ਬੇਲਾਂ ਤੁਰ ਪਈਆਂ, ਨਾਲੇ ਭਿੰਡੀਆਂ ਵੀ ਉੱਗੀਆਂ ਆਈਆਂ, ਫਿਰ ਉਹ ਸਫਾਈ ਮੰਗਦੀਆਂ ਨੇ। ਭਿੰਡੀਆਂ 'ਚ ਵੀ ਕੱਖ ਕਾਫੀ ਹੋਣ ਲੱਗ ਗਿਆ ਸੀਗਾ ਅਤੇ ਹੁਣ ਕਈ ਦਿਨ ਹੋ ਗਏ ਉਹਨੂੰ ਲੱਗੇ ਨੂੰ, ਥੋੜ੍ਹਾ ਥੋੜ੍ਹਾ ਕਰਕੇ ਸਾਫ਼ ਕਰ ਲੈਂਦੇ ਹੁੰਦੇ ਨੇ, ਫਿਰ ਵਿੱਚ ਪੱਠੇ ਵੱਢਣੇ ਹੁੰਦੇ ਨੇ। ਪਹਿਲਾਂ ਨਾ ਬੇਲਾਂ ਸਾਫ਼ ਕਰਕੇ ਉਸ ਤੋਂ ਬਾਅਦ ਪੱਠੇ ਵੱਢਣ ਚਲੇ ਜਾਂਦੇ ਨੇ। ਅਤੇ ਮੈਂ ਸਹਿਜਪ੍ਰੀਤ ਨੂੰ ਕਿਹਾ, ਮੈਂ ਕਿਹਾ ਚੱਲ ਵੀ ਜਾਨੂ ਤੂੰ ਮੈਨੂੰ ਗੋਹਾ ਚੁਕਵਾ ਦੇ। ਅਤੇ ਸਹਿਜਪ੍ਰੀਤ ਤੇ ਜਸਕਰਨ ਲੱਗੇ ਹੋਏ ਸੀਗੇ ਇੱਧਰ ਆਪਦਾ ਜਿਹੜਾ ਉਹਨਾਂ ਨੇ ਖੁੱਡਾ ਬਣਾਉਣ ਲੱਗੇ ਹੋਏ ਨੇ ਦੋਏ, ਉਹ ਬਣਾਉਂਦੇ ਸੀਗੇ। ਅਤੇ ਫਿਰ ਉਹਦੇ ਵਿੱਚੋਂ ਹਟਾ ਕੇ ਮੈਂ ਕਿਹਾ ਵੀ ਤੂੰ ਬਾਅਦ 'ਚ ਕਰੀ ਜਾਈਂ, ਅਤੇ ਵੀ ਪਹਿਲਾਂ ਮੇਰੇ ਨਾਲ ਗੋਹਾ ਚੁਕਵਾ ਦੇ। ਅਤੇ ਸਾਝਰੇ ਆ ਕੇ ਲੱਗ ਗਏ ਸੀਗੇ ਦੋਏ ਭਾਈ। ਰਾਤ ਰੁੱਸ ਗਿਆ ਸੀਗਾ ਪਹਿਲਾਂ ਜਸਕਰਨ, ਅਤੇ ਅੱਜ ਫੇਰ ਸਵੇਰੇ ਜਾ ਕੇ ਲੱਗ ਗਿਆ ਉਹਦੇ ਨਾਲ ਕੰਮ ਕਰਾਉਣ। ਅਤੇ ਮੈਂ ਉਹਨੂੰ ਦੱਸਿਆ ਵੀ ਸੀਗਾ, ਮੈਂ ਕਿਹਾ ਵੀ ਹੈ ਨਾ ਸਮਰਾਲੇ ਵਾਲੀ ਦੀਦੀ ਦਾ ਵੀ ਮੈਸੇਜ ਆਇਆ, ਹਰਮੇਸ਼ ਕੌਰ ਦੀਦੀ ਦਾ, ਬਈ ਸਹਿਜ ਤੇਰਾ ਬੜਾ ਭਾਈ ਆ, ਵੀ ਉਹਦਾ ਗੁੱਸਾ ਨਾ ਕਰਿਆ ਕਰ ਜੇ ਤੈਨੂੰ ਕੁਛ ਕਹਿੰਦਾ। ਅਤੇ ਫਿਰ ਸਹਿਜ ਹੁਣ ਉਹਨੂੰ ਮਜ਼ਾਕ ਕਰਦਾ ਹੁੰਦਾ, ਕਹਿੰਦਾ ਮੈਂ ਤੇਰਾ ਵੱਡਾ ਭਾਈ ਹਾਂ, ਕਹਿੰਦਾ ਮੇਰਾ ਗੁੱਸਾ ਨਾ ਕਰੀਂ ਜੇ ਮੈਂ ਤੈਨੂੰ ਕੁਛ ਕਹੂੰਗਾ। ਅਤੇ ਹਾਂਜੀ, ਇੱਕਣੇ ਹੈ ਨਾ ਸਾਰੇ ਮੈਸੇਜ ਕਰਦੇ ਰਿਹਾ ਕਰੋ ਹੈ ਨਾ। ਫਿਰ ਮੈਂ ਨਾ ਇਹ ਸਾਰੇ ਮੈਸੇਜ ਜਵਾਕਾਂ ਨੂੰ ਵੀ ਦੱਸਦੀ ਹੁੰਦੀ ਹਾਂ ਵੀ ਇੱਦਾਂ ਇੱਦਾਂ ਆਏ ਨੇ ਤੁਹਾਨੂੰ, ਫਿਰ ਨਾ ਉਹਨਾਂ ਨੂੰ ਵੀ ਸੁਣ ਕੇ ਚਾਅ ਚੜ੍ਹ ਜਾਂਦਾ ਵੀ ਸਾਨੂੰ ਕੋਈ ਕੁਛ ਕਹਿ ਰਿਹਾ ਹੈ ਨਾ। ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਇਸੇ ਤਰ੍ਹਾਂ ਹੀ ਹੈ ਨਾ, ਹੌਸਲਾ ਜਿਹਾ ਮਿਲਦਾ ਅੱਗੇ ਵੀਡੀਓ ਬਣਾਉਣ ਦਾ। ਅਤੇ ਨਾਲੇ ਇੱਦਾਂ ਲੱਗਦਾ ਵੀ ਕੋਈ ਹਾਂ ਸਾਨੂੰ ਸਾਡੀ ਵੀਡੀਓ ਵੀ ਪਸੰਦ ਕਰਦਾ ਹੈ, ਸਾਨੂੰ ਵੀ ਦੇਖਣਾ ਕੋਈ ਪਸੰਦ ਕਰਦਾ ਹੈ। ਅਤੇ ਪਲੀਜ਼ ਇਸ ਤਰ੍ਹਾਂ ਹੀ ਸਪੋਰਟ ਬਣਾਈ ਰੱਖਿਓ। ਅਤੇ ਲਓ ਜੀ, ਨਾਲ ਦੀ ਨਾਲ ਆਪਾਂ ਬੈੜੀ ਨੂੰ ਵੀ ਪਾਣੀ ਪਿਲਾ ਦਾਂਗੇ। ਅਤੇ ਮੈਸ ਮੈਂ ਬੰਨੀ ਹੋਈ ਆ ਉੱਧਰ ਪਾਣੀ 'ਤੇ।
ਅਤੇ ਇਹਨੂੰ ਝੋਟੀ ਨੂੰ, ਗੈਂ ਨੂੰ ਵੀ ਧਰ ਦਾਂਗੇ ਆਪਾਂ। ਬਸ ਜੀ, ਪਹਿਲਾਂ ਗੋਹਾ ਹੁਣ ਸਾਝਰੇ ਚੱਕ ਦਿੰਦੇ ਹੁੰਦੇ ਹਾਂ। ਅੱਗੇ ਪਹਿਲਾਂ ਬੱਚਿਆਂ ਨੂੰ ਸਕੂਲ ਭੇਜਣਾ ਹੁੰਦਾ ਸੀਗਾ, ਗੋਹੇ ਦਾ ਟਾਈਮ ਲੇਟ ਹੋ ਜਾਂਦਾ ਸੀਗਾ, ਅਤੇ ਹੁਣ ਆਪਾਂ ਸਾਝਰੇ ਚੱਕ ਦਿੰਦੇ ਹਾਂ ਪਹਿਲਾਂ, ਬਾਅਦ 'ਚ ਜਾ ਕੇ ਰੋਟੀ ਪਾਣੀ ਦਾ ਕਰਦੇ ਹੁੰਦੇ ਹਾਂ। ਮੈਨੂੰ ਐਂ ਹੁੰਦਾ ਵੀ ਚਲੋ ਪਹਿਲਾਂ ਪਸ਼ੂਆਂ ਦਾ ਨਿਬੇੜ ਦਈਏ, ਕਿਉਂਕਿ ਜੇ ਹੁਣ ਤਾਂ ਬੱਚਿਆਂ ਨੂੰ ਛੁੱਟੀਆਂ ਕਰਕੇ ਹੈ ਨਾ, ਫਿਰ ਰੋਟੀ ਚਲੋ ਲੇਟ ਖਾ ਲੈਂਦੇ ਨੇ। ਪਰ ਬੱਚਿਆਂ ਦਾ ਇੱਦਾਂ ਹੀ, ਬੱਚਿਆਂ ਨੂੰ ਭੁੱਖ ਉਸੇ ਟਾਈਮ ਲੱਗਦੀ ਆ। ਅਤੇ ਜਿਵੇਂ ਸਵੇਰ ਨੂੰ ਅੱਗੇ 7:45 ਵਜੇ ਰੋਟੀ ਖਾਣ ਲੱਗ ਜਾਂਦੇ ਨੇ ਜਦੋਂ ਸਕੂਲ ਜਾਣਾ ਹੁੰਦਾ ਨਾ, ਉਹੀ ਟਾਈਮ ਨੂੰ ਭੁੱਖ ਲੱਗਣ ਲੱਗ ਜਾਂਦੀ ਹੈ ਇਹਨਾਂ ਨੂੰ, ਕਹਿਣ ਲੱਗ ਜਾਂਦੇ ਮੰਮੀ ਰੋਟੀ ਬਣਾ ਲਾ। ਤਿੰਨੋਂ ਟਾਈਮ ਇਸੇ ਤਰ੍ਹਾਂ ਹੀ ਕਰਦੇ ਨੇ, ਜਿਹੜੇ ਟਾਈਮ ਖਾਂਦੇ ਨੇ ਬਸ ਉਸੇ ਟਾਈਮ ਭੁੱਖ ਲੱਗਦੀ ਆ।
ਲਓ ਜੀ, ਮਿਸਤਰੀ ਸਾਹਿਬ ਆ ਗਏ ਸਾਜਰੇ ਆਪਣੇ, 6 ਵਜੇ ਦੇ ਲੱਗੇ ਹੋਏ ਨੇ।
ਜਿਵੇਂ ਦੁਪਹਿਰੇ ਖਾਂਦੇ ਨੇ, ਦੁਪਹਿਰੇ ਭੁੱਖ ਲੱਗਦੀ ਆ।
ਦੇਖੋ ਕਿੱਥੇ ਪਹੁੰਚ ਗਿਆ ਤੁਹਾਡੇ ਦਾ ਕੰਮ, ਕਿੱਥੇ ਪਹੁੰਚ ਗਏ। ਦਿਹਾੜੀਦਾਰ ਵੀ ਆ ਗਿਆ ਅੱਜ ਤਾਂ, ਕੱਲ੍ਹ ਭੱਜ ਗਏ ਸੀ ਰੁੱਸ ਗਏ।
ਓ ਹੈਲੋ, ਸੀਮਟ ਇੰਨਾ ਪਤਲਾ ਕਿਆ ਰੱਖਿਆ, ਰੇਤਾ ਪਾਇਆ।
ਇੱਧਰ ਦੇਖੀ ਜਸ, ਹੈਲੋ
ਹੈਲੋ।
ਜਸਕਰਨ, ਜਸਕਰਨ ਮਿਲ ਇੱਧਰ।
ਮਿਸਤਰੀ ਦੇ ਸੱਟ ਲੱਗ ਗਈ।
ਅੱਛਾ ਇੱਧਰ ਦੇਖ।
ਸੀਗੇ ਅਕਾਲ ਸਾਰਿਆਂ ਨੂੰ।
ਹਾਂ ਲਓ ਜੀ, ਲੱਗੇ ਹੋਏ ਨੇ, ਕੰਮ ਚੱਲ ਰਿਹਾ। ਕਿੰਨਾ ਚਿਰ ਨਿਬੜ ਜੂਗਾ
ਮਹੀਨੇ ਬਾਅਦ ਕਿਹੜੇ ਹਿਸਾਬ ਨਾਲ ਕਰਦੇ, ਕਿਹੜੇ ਹਿਸਾਬ ਨਾਲ ਮਹੀਨੇ ਦਾ, ਕਿਹੜੇ ਹਿਸਾਬ ਨਾਲ ਕਰਦੇ, ਕਿਹੜੇ ਹਿਸਾਬ ਨਾਲ ਕਰਦੇ ਨਾ ਮਹੀਨੇ ਦਾ ਤਾਂ ਫਿਰ।
ਮਿਸਤਰੀ ਸਾਹਿਬ? ਕਦੋਂ ਨਿਬੜੂ ਕੰਮ? ਕੱਲ ਬਸ ਲੈਂਟਰ ਤਾਂ ਪਹੁੰਚ ਗਿਆ। ਭਾਈ ਵਿੱਚ ਲੜ ਵੀ ਪੈਂਦੇ ਨੇ ਇਹ, ਫਿਰ ਦਿਹਾੜੀਦਾਰ ਵੀ ਭੱਜ ਜਾਂਦਾ ਇਹਦਾ। ਸਵੇਰ ਦਾ ਇੱਕ ਝੱਟ ਤਾਂ ਲੱਗ ਵੀ ਗਈ ਇਹਨਾਂ ਦੀ, ਦੁਬਾਰਾ ਆਇਆ ਇਹ। ਤੇ
ਮੈਂ ਨਾਲ ਦੀ ਨਾਲ ਲਪਾਈ ਕਰ ਰਿਹਾ।
ਲਓ ਜੀ, ਆਪਣਾ ਇੱਧਰੋਂ ਮੈਂ ਝਾੜੂ ਵਗੈਰਾ ਲਾਤਾ, ਹੁਣ ਜਾਊਂਗੀ ਉੱਪਰ।
ਰੋਟੀ ਪਕਾ।
ਹਾਂ ਰੋਟੀ ਪਕਾਉਂਗੀ ਤੇ ਚੱਲਦੇ ਆਂ।
ਭਰੀਆਂ ਚਕਾਉਣੀ।
ਭਰੀਆਂ ਵੀ ਚੱਕਦੇ ਆ, ਪੱਠੇ ਵੀ ਚੱਕਦੇ ਆ। ਹਲੇ ਗਿੱਲੇ ਹੋਣਗੇ ਤੇ ਪਾਪੇ ਨੇ ਵੱਢ ਕੇ ਰੱਖ ਤੇ ਫਿਰ ਚੱਕਦੇ ਆ।
ਲਓ ਜੀ, ਇੱਥੇ ਸਹਿਜਪ੍ਰੀਤ ਹੋਣੀ ਲੱਗੇ ਹੋਏ ਸੀਗੇ ਆਪਦੇ ਕੰਮ ਕਰਨ, ਖੁੱਡੇ ਦੀ ਤਿਆਰੀ ਕਰਨ। ਪਤਾ ਨਹੀਂ ਇਹਨਾਂ ਨੇ ਕੀ ਰੱਖਣਾ ਇੱਥੇ ਕੀ ਨਹੀਂ, ਬਸ ਇਹਨਾਂ ਨੂੰ ਸ਼ੌਂਕ ਜਿਹਾ ਜਾਗਿਆ, ਕਹਿੰਦੇ ਮੰਮੀ ਖੁੱਡਾ ਬਣਾਉਣਾ। ਮੈਂ ਕਿਹਾ ਚੱਲ ਇੱਥੇ ਬਣਾ ਲਓ, ਪਈਆਂ ਨੇ ਇੱਟਾਂ ਵੀ ਮਿੱਟੀ 'ਚ ਲਾ ਦਿਓ, ਵੀ ਬਾਅਦ 'ਚ ਜੇ ਲੋੜ ਪਈ ਫਿਰ ਕੰਮ ਵੀ ਆ ਜਾਂਦੀਆਂ ਨੇ। ਸੀਮਿੰਟ ਵਾਲੀਆਂ ਤਾਂ ਕੰਮ ਵੀ ਨਹੀਂ ਆਉਂਦੀਆਂ ਹੈਗੀਆਂ, ਮਿੱਟੀ ਵਾਲੇ ਤਾਂ ਚਲੋ ਜਦੋਂ ਮਰਜ਼ੀ ਵਰਤ ਲਾ। ਅਤੇ ਇੱਥੇ ਲੱਗੇ ਹੋਏ ਸੀਗੇ ਆਪਾਂ ਪੱਠੇ ਚੱਕਣ, ਸਹਿਪ੍ਰੀਤ ਦੇ ਪਾਪੇ ਨੂੰ ਚੁਕਾ ਰਹੀ ਸੀਗੀ ਮੈਂ। ਇਹ ਵੀਡੀਓ ਨਾ ਜਸਕਰਨ ਬਣਾ ਰਿਹਾ ਏ, ਕੈਮਰਾ ਬਹੁਤ ਹਿਲਾ ਰਿਹਾ ਸੀਗਾ, ਉਹਨੇ ਵੀਡੀਓ ਬਣਾਤੀ ਸੀ, ਪਤਾ ਨਹੀਂ ਕਿਵੇਂ ਉਹਦਾ ਜੀ ਜਿਹਾ ਕਰਿਆ, ਮੈਂ ਤਾਂ ਉਹਨੂੰ ਕਿਹਾ ਵੀ ਨੀਗਾ, ਆਪੇ ਚੱਕ ਕੇ ਕੈਮਰਾ ਵੀਡੀਓ ਬਣਾਤੀ। ਅਤੇ ਜੇ ਇਹਨਾਂ ਨੂੰ ਕਹੇ ਫਿਰ ਨਹੀਂ ਬਣਾਉਂਦੇ ਹੈਗੇ, ਨਹੀਂ ਆਪਣੇ ਆਪ ਬਣਾ ਦਿੰਦੇ ਨੇ। ਅਤੇ ਲਓ ਜੀ, ਆਪਾਂ ਇੱਥੇ ਜਿਹੜੀਆਂ ਭਰੀਆਂ ਹੈਗੀਆਂ ਨੇ ਚੱਕ ਦਾਂਗੇ। ਅਤੇ ਅੱਜ ਨਾ ਆਪਾਂ ਸ਼ਾਮ ਨੂੰ ਫੇਰ ਪੱਠੇ ਵੱਢ ਲਾਂਗੇ, ਕੱਲ੍ਹ ਨੂੰ ਆਪਾਂ ਨੇ ਜਾਣਾ ਏ ਅਤੇ ਆਪਾਂ ਸ਼ਹਿਰ ਘੁੰਮਣ ਜਾਵਾਂਗੇ। ਥੋੜ੍ਹੇ ਜਿਹੇ ਕੱਪੜੇ ਲੈ ਕੇ ਆਉਣੇ ਨੇ, ਮੈਂ ਆਪਦੇ ਵਾਸਤੇ 2-3 ਸੂਟ ਲੈ ਕੇ ਆਉਂਗੀ ਅਤੇ ਫਿਰ ਆਪਾਂ ਉੱਧਰ ਜਾਵਾਂਗੇ ਆਪਣੇ ਪੇਕਿਆਂ ਦੇ ਸ਼ਹਿਰ, ਅਤੇ ਤੁਹਾਨੂੰ ਵੀ ਦਿਖਾਵਾਂਗੇ। ਅਤੇ ਹੈ ਨਾ ਇੱਥੇ ਨਾ ਫਿਰ ਇਹ ਹੈਗਾ ਜੀ ਦੁਪਹਿਰ ਦਾ ਟਾਈਮ। ਦੁਪਹਿਰੇ ਫਿਰ ਕਹਿੰਦੇ ਵੀ ਕੁਛ ਖਾਣ ਨੂੰ ਬਣਾ ਕੇ ਦੇ, ਅਤੇ ਫਿਰ ਨਾ ਮੈਂ ਇੱਥੇ ਚਲੋ ਮੈਂ ਕਿਹਾ ਚੱਲ ਪੂੜੇ ਬਣਾ ਦਿੰਦੀ ਹਾਂ ਤੁਹਾਨੂੰ। ਅਤੇ ਸਹਿਜ ਕਹਿੰਦਾ ਚੱਲ ਇੱਕ ਇੱਕ ਖਾ ਲਾਂਗੇ, ਵੀ ਬਸ ਸਾਨੂੰ ਸਿਰਫ ਦੋ ਪੂੜੇ ਬਣਾ ਦੇ। ਅਤੇ ਚੱਲ ਚਾਹ ਨਾਲ ਮੈਂ ਕਿਹਾ ਚਲੋ ਬਣਾ ਕੇ ਦੇ ਦਿੰਦੇ ਹਾਂ, ਬੇਸਣ ਦੇ ਪੂੜੇ ਬਣਾ ਕੇ ਦੇਣ ਲੱਗ ਗਈ ਸੀਗੀ। ਅਤੇ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਨਾ ਵੀ ਇਹਨਾਂ ਨੂੰ ਉਹੀ ਟਾਈਮ ਭੁੱਖ ਲੱਗਦੀ ਆ ਬਸ, ਜਿਹੜੇ ਟਾਈਮ ਸਕੂਲ 'ਚ ਖਾਂਦੇ ਨੇ, ਸਕੂਲੋਂ ਆ ਕੇ ਖਾਂਦੇ ਨੇ ਜਾਂ ਜਾਣ ਲੱਗੇ ਖਾਂਦੇ ਨੇ, ਉਹੀ ਟਾਈਮ ਇਹਨਾਂ ਨੂੰ ਭੁੱਖ ਲੱਗਦੀ ਅਤੇ ਉਹੀ ਟਾਈਮ ਮੰਗਦੇ ਨੇ ਖਾਣ ਨੂੰ। ਆਦਤ ਪਈ ਹੁੰਦੀ ਆ, ਹੈ ਨਾ, ਚਾਹੇ ਬੱਚਾ ਚਾਹੇ ਬੜਾ, ਜਿਹੜੇ ਟਾਈਮ ਆਪਾਂ ਖਾਈਏ ਨਾ ਰੋਟੀ ਪਾਣੀ, ਚਾਹ ਹੋ ਗਿਆ, ਰੋਟੀ ਹੋ ਗਿਆ, ਉਸੇ ਟਾਈਮ ਭੁੱਖ ਲੱਗਦੀ ਆ। ਅਤੇ ਇੱਥੇ ਫਿਰ ਹੁਣ ਮੈਂ ਬਣਾ ਕੇ ਦੇਣ ਲੱਗ ਗਈ ਸੀਗੀ, ਚਲੋ ਮੈਂ ਕਿਹਾ ਖਾ ਲਿਓ। ਅਤੇ ਇੱਥੇ ਸਹਿਜਪ੍ਰੀਤ ਵੀ ਆ ਗਿਆ ਸੀਗਾ ਕੋਲ, ਕਹਿੰਦਾ ਮੰਮੀ ਕਿੰਨੇ ਕੁ ਬਣ ਜਾਣਗੇ? ਮੈਂ ਕਿਹਾ ਬਸ ਹੁਣ ਤਾਂ ਇੱਕ ਇੱਕ ਕਿਹਾ ਵੀ ਇੱਕ ਇੱਕ ਬਣੂਗਾ ਆਪਦਾ, ਇੱਕ ਇੱਕ ਖਾ ਕੇ ਚਾਹ ਪੀ ਲਿਓ। ਅਤੇ ਫਿਰ ਕਿਉਂਕਿ ਜੀ ਮੇਰੇ ਧਾਰਾਂ ਟਾਈਮ ਹੋ ਰਿਹਾ ਸੀਗਾ, ਅਤੇ ਮੈਂ ਕਿਹਾ ਵੀ ਮੈਂ ਧਾਰਾਂ ਚੋਣ ਜਾਣਾ, ਵੀ ਚੱਲ ਇੱਕ ਇੱਕ ਬਣਾ ਦਿੰਦੇ ਹਾਂ, ਖਾ ਲਿਓ ਆਪਦਾ ਪੂੜਾ। ਅਤੇ ਇੱਥੇ ਜਸਕਰਨ ਨੂੰ ਕਹਿ ਰਿਹਾ ਸੀ, ਕਹਿੰਦਾ ਮੈਂ ਨਹੀਂ ਤੈਨੂੰ ਦੇਣਾ ਹੈਗਾ, ਕਹਿੰਦਾ ਮੈਂ ਹੀ ਦੋ ਖਾ ਲੈਣੇ ਨੇ। ਮੈਂ ਨਾ ਇੱਦਾਂ ਨਾ ਕਰਿਆ ਕਰ ਵੀ ਹੈ ਨਾ, ਉਹਨੂੰ ਤੰਗ ਕਰਨ ਲੱਗ ਜਾਂਦਾ ਬਸ ਜਸਕਰਨ ਨੂੰ, ਫਿਰ ਉਹ ਰੋਣ ਲੱਗ ਜਾਂਦਾ ਕਈ ਵਾਰ। ਅਤੇ ਲਓ ਜੀ ਇੱਥੇ ਆਪਣਾ ਪੂੜਾ ਬਣ ਕੇ ਹੋ ਗਿਆ ਤਿਆਰ। ਬਾਕੀ ਜੀ ਹੁਣ ਆਪਾਂ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ Sat SHREE AAKAL JI, ਬਾਏ ਬਾਏ।